ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਸਾਡੇ ਵੀਰ rajvir jawandha ਜੀ ਤੇ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਗੀਤ ਸੁਣਾਵਾਂਗੀ, ਜੋ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਦੀਦੀ ਜੀ ਮਨਜੀਤ ਕੌਰ ਗਿੱਲ ਜੰਡਾ ਭਾਗੋਵਾਲ ਹੁਸ਼ਿਆਰਪੁਰ ਪੰਜਾਬ ਤੋਂ ਉਹਨਾਂ ਨੇ ਲਿਖਿਆ ਹੋਇਆ ਹੈ। ਸੋ ਉਹਨਾਂ ਦੀ ਕਲਮ ਦੇ ਭਾਵੁਕ ਬੋਲ ਮੈਂ ਆਪਣੀ ਆਵਾਜ਼ ਰਾਹੀਂ ਪੇਸ਼ ਕਰਾਂਗੀ। ਉਮੀਦ ਕਰਦੀ ਹਾਂ ਕਿ ਇਹ ਗੀਤ, ਇਹ ਭਾਵੁਕ ਗੀਤ ਤੁਹਾਨੂੰ ਪਸੰਦ ਆਵੇਗਾ। ਸੋ ਆਪਾਂ ਵੀਰ ਦੀਆਂ ਯਾਦਾਂ ਨੂੰ ਆਪਣੇ ਅੰਦਰ ਸਮੋਈਏ। ਸੋ ਆਪਾਂ ਗੀਤ ਸ਼ੁਰੂ ਕਰਦੇ ਹਾਂ ਜੀ। ਸਾਰਾ ਪੋਨਾ ਪਿੰਡ ਕੰਬਿਆ ਜਦ ਜਵੰਦੇ ਨੂੰ ਚਿਖਾ ਤੇ ਪਾਇਆ। ਸਾਰਾ ਪੋਨਾ ਪਿੰਡ ਕੰਬਿਆ ਜਦ ਜਵੰਦੇ ਨੂੰ ਚਿਖਾ ਤੇ ਪਾਇਆ। ਮਾਂ ਦਾ ਕਲੇਜਾ ਫਟਿਆ ਜਾਂਦੀ ਵਾਰ ਜਦ ਮੂੰਹ ਸੀ ਵਿਖਾਇਆ। ਸਾਰਾ ਪੋਨਾ ਪਿੰਡ ਕੰਬਿਆ। ਸੋਹਣਾ ਤੇ ਸੁਨੱਖਾ ਉਹ ਘਰ ਦਾ ਸ਼ਿੰਗਾਰ ਸੀ, ਉਹਦੇ ਨਾਲ ਖਿੜੀ ਰਹਿੰਦੀ ਵਿਹੜੇ 'ਚ ਬਹਾਰ ਸੀ। ਹਰ ਇੱਕ ਦੀ ਗੱਲ ਇੱਕ ਦਮ ਲੈਂਦਾ ਮੰਨ ਸੀ, ਮਾਂ ਦਾ ਲਾਡਲਾ ਉਹ ਚੌਦਵੀਂ ਦਾ ਚੰਨ ਸੀ। ਉਹਨੇ ਫਕੀਰ ਤੋਂ ਬਾਦਸ਼ਾਹ ਬਣਾਇਆ, ਸਾਰਾ ਪੋਨਾ ਪਿੰਡ ਕੰਬਿਆ ਜਦ ਜਵੰਦੇ ਨੂੰ ਚਿਖਾ ਤੇ ਪਾਇਆ। ਸਾਰਾ ਪੋਨਾ ਪਿੰਡ ਕੰਬਿਆ। ਹਰ ਵੇਲੇ ਜਿਹੜਾ ਸੀ ਗਦੈਲਿਆਂ ਤੇ ਲੇਟਦਾ, ਰੱਖਦਾ ਸੀ ਬਹੁਤ ਧਿਆਨ ਉਹ ਆਪਣੀ ਸਿਹਤ ਦਾ। ਪੰਜਾਬ ਤੇ ਪੰਜਾਬੀਅਤ ਵਿੱਚ ਬੜਾ ਉਹਦਾ ਠੁੱਕ ਸੀ, ਬਣਾ ਰੱਖੀ ਉਸ ਨੇ ਪੰਜਾਬੀ ਆਪਣੀ ਲੁੱਕ ਸੀ। ਧੂੰਆਂ ਪੋਨੇ ਤੋਂ ਮੁਹਾਲੀ ਤੱਕ ਛਾਇਆ, ਸਾਰਾ ਪੋਨਾ ਪਿੰਡ ਕੰਬਿਆ ਜਦ ਜਵੰਦੇ ਨੂੰ ਚਿਖਾ ਤੇ ਪਾਇਆ। ਸਾਰਾ ਪੋਨਾ ਪਿੰਡ ਕੰਬਿਆ।
ਚਿੱਤ ਚੇਤਾ ਨਹੀਂ ਸੀ ਕਿਸੇ ਨੂੰ ਮੌਤ ਵਾਲੀ ਖੇਡ ਦਾ, ਸੁਪਨਾ ਨਾ ਲਿਆ ਕਦੇ ਸਾਨ੍ਹਾਂ ਵਾਲੇ ਭੇੜ ਦਾ। ਜਵੰਦੇ ਨੂੰ ਪਤਾ ਹੀ ਸੀ ਸਾਰੇ ਸੱਚ ਦਾ, ਦੱਸਦਾ ਸੱਚਾਈ ਜੇ ਉਹ ਆਪ ਬਚਦਾ। ਕਿਸਮਤ ਮਾੜੀ ਉਹ ਬੋਲ ਨਾ ਪਾਇਆ, ਸਾਰਾ ਪੋਨਾ ਪਿੰਡ ਕੰਬਿਆ। ਜਦੋਂ ਜਵੰਦੇ ਨੂੰ ਚਿਖਾ ਤੇ ਪਾਇਆ, ਸਾਰਾ ਪੋਨਾ ਪਿੰਡ ਕੰਬਿਆ। ਛੋਟੇ ਛੋਟੇ ਬੱਚਿਆਂ ਦਾ ਪਿਆਰਾ ਜਿਹਾ ਬਾਪ ਸੀ, ਅਜੇ ਉਹਨਾਂ ਦੇ ਪਾਲਣੇ ਦੇ ਰਸਤੇ ਰਿਹਾ ਨਾਪ ਸੀ। ਭੈਣ ਨੂੰ ਨਾ ਕਦੇ ਉਸ ਯਾਦ ਆਉਣ ਦਿੱਤਾ ਬਾਪ ਸੀ, ਪਤਨੀ ਦਾ ਸੋਹਣੀ ਜਿਹੀ ਪੱਗ ਵਾਲਾ ਸਾਬ ਸੀ। ਕਿਵੇਂ ਲੱਕੜਾਂ 'ਚ ਮੁਖੜਾ ਛੁਪਾਇਆ, ਸਾਰਾ ਪੋਨਾ ਪਿੰਡ ਕੰਬਿਆ। ਜਦੋਂ ਜਵੰਦੇ ਨੂੰ ਚਿਖਾ ਤੇ ਪਾਇਆ, ਸਾਰਾ ਪੋਨਾ ਪਿੰਡ ਕੰਬਿਆ। ਗਿੱਲ ਝੰਡਾ ਆਖੇ ਡਾਢੇ ਆਵੇ ਰੱਬਾ, ਕਿਉਂ ਤੂੰ ਇਹ ਭਾਣਾ ਵਰਤਾਇਆ। ਕੀਤੀਆਂ ਅਰਦਾਸਾਂ ਸਭ ਨੇ, ਉਹਦੀ ਮੌਤ ਨੇ ਕੁੱਲ ਦੁਨੀਆ ਨੂੰ ਸਤਾਇਆ। ਪਰਮਜੀਤ ਮਾਛੀਵਾੜਾ ਨੇ ਦੁਖੀ ਦਿਲ ਨਾਲ ਗਾਇਆ। ਮਾਂ ਦਾ ਕਲੇਜਾ ਫਟਿਆ, ਜਾਂਦੀ ਵਾਰੀ ਜਦ ਜਵੰਦੇ ਦਾ ਮੂੰਹ ਵਿਖਾਇਆ, ਸਾਰਾ ਪੋਨਾ ਪਿੰਡ ਕੰਬਿਆ। ਜਦੋਂ ਜਵੰਦੇ ਨੂੰ ਚਿਖਾ ਦੇ ਉੱਤੇ ਪਾਇਆ, ਮਾਂ ਦਾ ਕਲੇਜਾ ਫਟਿਆ। ਜਾਂਦੀ ਵਾਰੀ ਜਦ ਮੂੰਹ ਸੀ ਵਿਖਾਇਆ, ਮਾਂ ਦਾ ਕਲੇਜਾ ਫਟਿਆ।